ਅੱਜ ਬਾਰਿਸ਼ ਹੋਈ ਹੈ ਜੀ, ਪਰ ਇੱਥੇ ਬਿਨਾਂ ਬਾਰਿਸ਼ ਤੋਂ ਵੀ ਪਾਣੀ ਜਿਹੜਾ ਹੈਗਾ ਇਸੇ ਤਰੀਕੇ ਰਹਿੰਦਾ, ਕਿਉਂਕਿ ਸੀਵਰੇਜ ਬੋਰਡ ਨੇ ਜਾਂ ਸਾਡੀ ਪ੍ਰਸ਼ਾਸਨ ਨੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਹੋਏ ਇਸ ਦੇ। ਨਾ ਤਾਂ ਕੋਈ ਟੋਭਾ ਖਾਲੀ ਕਰਾਇਆ, ਨਾ ਕੋਈ ਐਸਟੀਪੀ ਦਾ ਕੋਈ ਪ੍ਰਬੰਧ ਕੀਤਾ ਹੋਇਆ, ਕਿਸੇ ਚੀਜ਼ ਦਾ ਕੋਈ ਪ੍ਰਬੰਧ ਨਹੀਂ ਹੈਗਾ ਜੀ। ਪਾਣੀ ਇਹ ਜਿਹੜਾ ਹੈਗਾ 24 ਘੰਟੇ ਇੱਥੇ ਹੀ ਰਹਿੰਦਾ ਬਿਨਾਂ ਬਾਰਿਸ਼ ਤੋਂ ਵੀ। ਤਾਂ ਹੁਣ ਤਾਂ ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਲੋਕਾਂ ਦੇ ਘਰਾਂ 'ਚ ਪਾਣੀ ਹੈ ਜਾਂ ਬਾਜ਼ਾਰ 'ਚ ਪਾਣੀ ਹੈ। ਹੁਣ ਤਾਂ ਡੀਸੀ ਸਾਹਿਬ ਦੀ ਰਿਹਾਇਸ਼ ਮੂਹਰੇ ਪਾਣੀ ਹੈ, ਐਮਐਲਏ ਸਾਹਿਬ ਦੀ ਰਿਹਾਇਸ਼ ਮੂਹਰੇ ਪਾਣੀ ਹੈ। ਲੋਕਾਂ ਦਾ ਲੰਘਣਾ ਟੱਪਣਾ ਬੜਾ ਬੁਰਾ ਹਾਲ ਹੈ ਜੀ ਇੱਥੇ, ਤੁਸੀਂ ਵੇਖ ਜਾਂਦੇ ਹੋ। ਤਾਂ ਇਹ ਸਰਕਾਰ, ਇਹ ਸੀਵਰੇਜ ਬੋਰਡ, ਇਹ ਪ੍ਰਸ਼ਾਸਨ, ਇਹ ਸਾਡੇ ਐਮਐਲਏ ਸਾਹਿਬ, ਇਹ ਹਰੇਕ ਫਰੰਟ ਤੇ ਫੇਲ ਨੇ ਜੀ। ਕੱਲੀਆਂ ਗੱਪਾਂ ਮਾਰਨ ਗਿੱਝੇ ਹੋਏ ਨੇ, ਕੱਲੇ ਨੀਂਹ ਪੱਥਰ ਰੱਖਣ ਗਿੱਝੇ ਹੋਏ ਨੇ। ਤਾਂ ਅਸੀਂ ਇਹੀ ਕਹਾਂਗੇ ਵੀ ਇਹਦਾ ਜਲਦ ਤੋਂ ਜਲਦ ਪ੍ਰਬੰਧ ਕੀਤਾ ਜਾਵੇ, ਜਾਂ ਫਿਰ ਲੋਕ ਘਰਾਂ 'ਚ ਜੋ ਉੱਠ ਕੇ ਜੇ ਹਜੂਮ ਆ ਗਿਆ, ਫਿਰ ਇਹ ਸੰਭਾਲਣਾ ਔਖਾ ਹੋ ਜੂ, ਜਿਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊ।
ਲਗਭਗ 2 ਹਫ਼ਤੇ, 15-20 ਦਿਨਾਂ ਨੂੰ ਐਂ ਹੀ ਦਿਖਦਾ ਸਾਨੂੰ। ਅਸੀਂ ਰੋਜ਼ ਉਰੇ ਰੇਹੜੀ ਲਾਉਂਦੇ ਹਾਂ, ਸਾਨੂੰ ਬਹੁਤ ਔਖਾ ਹੁੰਦਾ ਵੀਰੇ। ਅਸੀਂ ਘੱਟੋ ਘੱਟ ਅੱਜ ਨਹੀਂ 2 ਮਹੀਨੇ, 20 ਦਿਨ, 20-22 ਦਿਨ ਉਹਦੀ ਪਾਣੀ ਖੜਦੇ ਖੜਦਾ, ਰੋਜ਼ ਹੀ ਖੜਦਾ ਵੀਰੇ। ਕਦੇ ਨਿਕਲ ਜਾਂਦਾ, ਫਿਰ ਆ ਜਾਂਦਾ, ਫਿਰ ਸੀਵਰੇਜ ਬਲੌਕ ਹੋ ਜਾਂਦਾ। ਕੋਈ ਪ੍ਰਸ਼ਾਸਨ ਦਾ ਕੋਈ ਉਹ ਨਹੀਂਗਾ, ਕੋਈ ਨਹੀਂ ਦੇਖਭਾਲ ਕਰਦਾ। ਉਰੇ ਲੋਕਾਂ ਦੀਆਂ ਮਸ਼ੀਨਰੀਆਂ ਖਰਾਬ ਹੁੰਦੀਆਂ ਨੇ, ਸਾਨੂੰ ਵੀ ਆਵਾਜਾਈ 'ਚ ਬਹੁਤ ਔਖਾ ਆਉਣਾ ਜਾਣਾ। ਅਸੀਂ ਗੰਦੇ ਪਾਣੀ 'ਚ ਲੰਘਦੇ ਹਾਂ, ਚਾਹ ਦੇਣ ਜਾਂਦੇ ਹਾਂ, ਸਾਨੂੰ ਬਹੁਤ ਮੁਸ਼ਕਲ ਆਉਂਦੀ ਹੈ।
ਤੁਸੀਂ ਚਾਹ ਦਾ ਕੰਮ ਕਰਦੇ ਹੋਗੇ, ਤੁਹਾਨੂੰ ਦੁਕਾਨਾਂ ਤੇ ਜਾ ਕੇ ਚਾਹ ਸਪਲਾਈ ਕਰਨੀ ਪੈਂਦੀ ਹੈ, ਕਿਤੇ ਨਾ ਕਿਤੇ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ।
ਔਰ ਜੀ ਬਹੁਤ ਔਖਾ ਜੀ, ਸਾਨੂੰ ਪਤਾ ਜੀ। ਅਸੀਂ ਤੇ ਫੁੱਟਪਾਥ ਤੋਂ ਪਰਾਂ ਹੁੰਦੇ ਹਾਂ ਤਾਂ ਸਾਡੇ ਕੱਪੜੇ ਭਿੱਜਦੇ ਆ, ਅਸੀਂ ਬਹੁਤ ਬੁਰਾ ਹਾਲ ਆ, ਅਸੀਂ ਗੰਦੇ ਪਾਣੀ 'ਚ ਕਿਵੇਂ ਰਹਿੰਦੇ ਹਾਂ, ਸਾਨੂੰ ਪਤਾ ਜੀ।
ਕੀ ਮੰਗ ਕੀ ਕਰਦੇ ਹੋ?
ਇਹ ਮੰਗ ਇਹੀ ਹੈ, ਛੇਤੀ ਤੋਂ ਛੇਤੀ ਇਹਦਾ ਨਿਕਾਸ ਕੀਤਾ ਜਾਵੇ ਜੀ।
ਨਾਮ ਹਰਦੀਪ ਸਿੰਘ। ਬਈ ਆਹ ਦੱਸਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਇੱਥੇ ਬਹੁਤ ਬੁਰਾ ਹਾਲ ਹੈ ਪਾਣੀ ਦਾ। ਠੀਕ ਹੈ, ਪਹਿਲਾਂ ਤਾਂ ਸੀਵਰੇਜ ਦਾ ਪਾਣੀ ਸੀ ਨਿਕਲਦਾ, ਹੁਣ ਰਾਤ ਜਿਹੜੀ ਬਾਰਿਸ਼ ਹੋਈ ਉਹਦੇ ਨਾਲ ਕਰਕੇ ਦੇਖੋ ਆ ਨਹਿਰ ਵਾਂਗੂ ਭਰ ਕੇ ਖੜ ਗਿਆ। ਠੀਕ ਹੈ, ਹੁਣ ਕਿਸੇ ਨੇ ਆਫਿਸ ਜਾਣਾ ਹੈ ਤਾਂ ਬਹੁਤ ਔਖਾ ਹੋ ਰਿਹਾ ਹੈ ਨਿਕਲਣ ਨੂੰ। ਤੇ ਪ੍ਰਸ਼ਾਸਨ ਦੀ ਬੇਨਤੀ ਵੀ ਇਹਦਾ ਹੱਲ ਕੀਤਾ ਜਾਵੇ ਤਾਂ ਕਿ ਆਮ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਹੋਵੇ।